ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਤਸਵੀਰਾਂ ਫਤਿਹਗੜ੍ਹ ਪੈਲੇਸ ਦੀਆਂ, ਜਿੱਥੇ ਕਿ ਜੀ ਰਾਮ ਜੀ ਯੋਜਨਾ ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਭਾਜਪਾ ਵੱਲੋਂ ਕੀਤਾ ਗਿਆ ਹੈ ਤੇ ਇੱਥੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਸੁਨੀਲ ਜਾਖੜ ਵੀ ਜਿਹੜੇ ਹੈ ਉਹ ਪੁੱਜ ਰਹੇ ਨੇ। ਫਿਲਹਾਲ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਕਿ ਕਿੱਡਾ ਵੱਡਾ ਇਕੱਠ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਇੱਥੇ ਅੱਜ ਵੇਖਣ ਨੂੰ ਇਹ ਸਾਹਮਣੇ ਆਇਆ ਕਿ ਜਿੱਥੇ ਭਾਜਪਾ ਭਾਜਪਾ ਵੱਲੋਂ ਇਹ ਮੀਟਿੰਗ ਰੱਖੀ ਗਈ ਹੈ, ਇੱਥੇ ਸ਼੍ਰੋਮਣੀ AkaliDal ਦੇ ਕਈ ਕੌਂਸਲਰ ਜੋ ਕਿ ਹਲਕਾ ਖਰੜ ਦੇ ਕੁਰਾਲੀ, ਨਵਾਂਗਰੋਂ ਅਤੇ ਏਰੀਏ ਦੇ ਵਿੱਚ ਕਾਫੀ ਜੋ ਸ਼੍ਰੋਮਣੀ AkaliDal ਦੇ ਲੀਡਰ ਸੀ, ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਗੱਲਬਾਤ ਵੀ ਕਰਦੇ ਇੱਥੇ ਪਹੁੰਚੇ ਹੋਏ ਆਗੂਆਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਇਸ ਮੀਟਿੰਗ ਬਾਰੇ।
ਜਨਰਲ ਸਕੱਤਰ ਸਰਦਾਰ ਪਰਮਿੰਦਰ ਸਿੰਘ ਬਰਾੜ ਹੋਣਾ ਦੇ ਲਈ।
ਮੰਚ ਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਸਾਡੇ ਪੰਜਾਬ ਦੇ ਵਰਕਿੰਗ ਪ੍ਰਧਾਨ, ਪਠਾਨਕੋਟ ਤੋਂ ਐਮਐਲਏ ਅਸ਼ਵਨੀ ਸ਼ਰਮਾ ਜੀ, ਮੰਚ ਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਹਮਣੇ ਬੈਠੇ ਇਲਾਕਾ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਅੱਜ ਆਪਣੀ ਰੈਲੀ ਹੈ, ਇਹ ਰੈਲੀ ਦਾ ਵਿਸ਼ਾ ਕੀ ਸੀ, ਕਿਉਂ ਰੈਲੀ ਰੱਖੀ ਗਈ? ਇਹ ਰੈਲੀ ਦਾ ਸਭ ਤੋਂ ਵੱਡਾ ਕਾਰਨ ਸੀ ਜੋ ਜੀ ਰਾਮ ਜੀ ਦਾ ਕੇਂਦਰ ਸਰਕਾਰ ਬਿੱਲ ਲੈ ਕੇ ਆਈ ਹੈ, ਉਸ ਕਾਰਨ ਰੱਖੀ ਗਈ। ਗੋਲਡੀ ਜੀ, ਤੁਹਾਨੂੰ ਯਾਦ ਹੈ ਜ਼ੀਰੋ ਬੈਲੈਂਸ ਖਾਤੇ ਖੋਲਣ ਲੱਗੇ ਐ ਮੋਦੀ ਨੇ, ਪਤਾ ਨਹੀਂ ਕਿਹੜਾ ਡੇਟਾ ਕਢਾ ਲੈਣਾ ਇਹਨਾਂ ਦਾ, ਇਹਨਾਂ ਦੇ ਖਾਤਿਆਂ ਚੋਂ ਕੀ ਕੱਢ ਕੇ ਲੈ ਜਾਊਗਾ, ਕਿੰਨਾ ਸ਼ੋਰ ਸ਼ਰਾਬਾ ਕੀਤਾ। ਪਰ ਉਸ ਫੈਸਲੇ ਦਾ ਅਸਰ ਵੇਖੋ ਕੀ ਹੈ। ਉਸ ਫੈਸਲੇ ਕਰਕੇ ਪੰਜਾਹ ਕਰੋੜ ਲੋਕਾਂ ਦੇ ਖਾਤੇ ਖੁੱਲੇ ਤੇ ਫਾਇਦਾ ਕੀ ਹੋਇਆ? ਅਗਲਾ ਕਾਨੂੰਨ ਕੀ ਲੈ ਕੇ ਆਏ ਮੋਦੀ ਜੀ ਕਿ ਜਿੰਨੇ ਵੀ ਕਿਸੇ ਨੂੰ, ਚਾਹੇ ਕਿਸੇ ਨੂੰ ਪੈਨਸ਼ਨ ਆਉਂਦੀ ਹੈ, ਚਾਹੇ ਕਿਸੇ ਨੂੰ ਕੋਈ ਵੀ ਸਕੀਮ ਦੇ ਵਿੱਚ ਕੋਈ ਕੇਂਦਰ ਦੀ ਕੋਈ ਲਾਭ ਆਉਂਦਾ, ਉਹਦੇ ਖਾਤੇ 'ਚ ਪੈਸਾ ਜਾਊਗਾ। ਵਿਚੋਲੀਆ ਖਤਮ ਕਰਤਾ ਮੋਦੀ ਜੀ ਨੇ। ਤੁਹਾਨੂੰ ਯਾਦ ਹੋਣਾ Rajiv Gandhi, as Prime Minister of India Rajiv Gandhi ji ਨੇ ਕਿਹਾ ਸੀ ਕਿ ਹਮ ਦਿੱਲੀ ਸੇ ਇੱਕ ਰੁਪਇਆ ਭੇਜਤੇ हैं, ਨੀਚੇ ਜਾਤੇ ਜਾਤੇ ਪੰਦਰਾਂ ਪੈਸੇ ਰਹਿ ਜਾਂਦੇ ਹੈ, ਪਚਾਸੀ ਪੈਸੇ ਖਾਦੇ ਜਾਂਦੇ ਹੈ। ਤੇ ਅੱਜ ਸੌ ਇੱਕ ਰੁਪਿਆ ਭੇਜਦੇ ਐ ਤੇ ਇੱਕ ਦਾ ਇੱਕ ਰੁਪਿਆ ਲਾਭਪਾਤਰੀ ਤੱਕ ਆਉਂਦਾ। ਇਹ ਹੈ ਸੋਚ ਮੋਦੀ ਸਾਹਿਬ ਦੀ।
ਉਦੋਂ ਬਾਅਦ ਜਦੋਂ ਡਿਜੀਟਲ ਇੰਡੀਆ ਦੀ ਸ਼ੁਰੂਆਤ ਕੀਤੀ, ਯੂਪੀਆਈ ਦੀ ਸ਼ੁਰੂਆਤ ਕੀਤੀ ਮੋਦੀ ਸਾਹਿਬ ਨੇ, ਵਿਰੋਧੀਆਂ ਨੇ ਫਿਰ ਬੜਾ ਰੌਲਾ ਪਾਇਆ ਕਿ ਜੀ ਹਿੰਦੁਸਤਾਨ ਦੀ ਇਕਨੋਮੀ ਤਾਂ ਕੈਸ਼ ਵਾਲੀ ਇਕਨੋਮੀ ਹੈ, ਇੱਥੇ ਕੰਮ ਚੱਲਣਾ ਨਹੀਂ, ਇੱਥੇ ਯੂਪੀਆਈ ਨਹੀਂ ਚੱਲਣੀ। ਕਿੰਨਾ ਪ੍ਰਚਾਰ ਕੀਤਾ, ਦੁਸ਼ਟ ਪ੍ਰਚਾਰ। ਤੇ ਅੱਜ ਅਸਲੀਅਤ ਕੀ ਹੈ? ਚਾਹੇ ਤੁਸੀਂ ਸਬਜ਼ੀ ਲੈਣ ਚਲੇ ਜਾਓ, ਚਾਹੇ ਕੋਈ ਭਾਜੀ ਲੈਣ ਚਲੇ ਜਾਓ, ਜੇ ਵਿਆਹ 'ਚ ਵੀ ਅੱਜ ਕੱਲ੍ਹ ਢੋਲ ਵਾਲਾ ਫਿਰਦਾ ਨਾ, ਉਹਨੇ ਢੋਲ ਤੇ ਸਟਿੱਕਰ ਲਾਇਆ ਹੁੰਦਾ ਕਿ ਆ ਪੇਟੀਐਮ ਕਰ ਦਿਓ ਭਾਈ, ਪੈਸੇ ਹੈ ਨਹੀਂ। ਇਹ ਆ ਮੋਦੀ ਦੀ ਸੋਚ। ਇਹ ਉਹੀ ਮੋਦੀ ਸਾਹਿਬ ਦੀ ਸੋਚ ਹੈ ਜਿਨ੍ਹਾਂ ਮੇਕ ਇਨ ਇੰਡੀਆ ਸ਼ੁਰੂ ਕੀਤਾ। ਲੋਕਾਂ ਫਿਰ ਆਲੋਚਨਾ ਕਰਨੀ ਸ਼ੁਰੂ ਕਰਤੀ ਵੀ ਦੇਖੋ ਜੀ ਮੇਕ ਇਨ ਇੰਡੀਆ ਹਿੰਦੁਸਤਾਨ 'ਚ ਕੀ ਹੋਣਾ, ਆਪਾਂ ਬਾਹਰੋਂ ਲੈਨੇ। ਕਈਆਂ ਨੇ ਇੰਨਾ ਝੂਠ ਕੁਫਰ ਤੋਲਣਾ ਸ਼ੁਰੂ ਕੀਤਾ, ਪਰ ਇਹ ਉਹ ਸ਼ੁਰੂਆਤ ਸੀ ਮੇਕ ਇਨ ਇੰਡੀਆ ਦੀ। ਅੱਜ ਜੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਮੋਬਾਈਲ ਮੈਨੂਫੈਕਚਰਰ ਆਪਾਂ ਦੋ ਨੰਬਰ ਤੇ ਆ, ਜਿਹੜਾ ਆਈਫੋਨ ਆਹ ਸਤਾਰਾਂ ਨਹੀਂ ਆਇਆ ਸੰਤਰੀ ਜੇ ਰੰਗ ਵਾਲਾ, ਜੇ ਅੱਜ ਦੁਨੀਆ 'ਚ ਸਭ ਤੋਂ ਵੱਧ ਕਿਤੇ ਬਣ ਕੇ ਗਿਆ, ਆਪਣੇ ਹਿੰਦੁਸਤਾਨ 'ਚ ਬਣ ਕੇ ਗਿਆ। ਸੋ ਖਾਲਸਾ ਜੀ, ਅਨੇਕਾਂ ਸਕੀਮਾਂ ਕੇਂਦਰ ਦੀਆਂ, ਜਿਹਦੇ ਬਾਰੇ ਮੈਂ ਤੁਹਾਨੂੰ ਦੱਸਾਂ ਚਾਹੇ ਮੈਥੋਂ ਘੰਟਾ ਬੁਲਾ ਲਓ, ਜੋ ਮੋਦੀ ਸਾਹਿਬ ਨੇ ਸ਼ੁਰੂ ਕੀਤੀ ਹੈ। ਵਿਰੋਧੀ ਆਲੋਚਨਾ ਪਤਾ ਕਿਉਂ ਕਰਦੇ ਆ? ਉਹਨਾਂ ਨੂੰ ਪਤਾ ਵੀ ਨਾ ਮੋਦੀ ਖਾਂਦਾ ਹੈ ਤੇ ਨਾ ਖਾਣ ਦਿੰਦਾ, ਇਹ ਦੇਸ਼ ਦਾ ਭਲਾ ਕਰਦਾ। ਹੁਣ ਜਿਹੜੀ ਮਨਰੇਗਾ ਸਕੀਮ ਚੱਲਦੀ ਸੀ, ਢਿੱਡ ਕਿਉਂ ਦੁਖਦੇ ਵਿਰੋਧੀਆਂ ਦੇ, ਉਹ ਸਕੀਮ ਦੇ ਵਿੱਚ ਕਦੇ ਵੀ ਕੰਮ ਕਰਨ ਵਾਲੇ ਨੂੰ ਲਾਭ ਨਹੀਂ ਸੀ ਮਿਲਦਾ, ਉਹਨੂੰ ਦਿਹਾੜੀ ਨਹੀਂ ਸੀ ਮਿਲਦੀ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਔਸਤਨ ਪੈਂਤੀ ਚਾਲੀ ਦਿਹਾੜੀਆਂ ਸੀ ਸਾਲ ਦੀਆਂ, ਤੇ ਹੁਣ ਮੋਦੀ ਜੀ ਨੇ ਗਰੰਟੀ ਦੇਤੀ ਵੀ ਭਾਈ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਵੀ ਮਿਲੂ, ਹਫ਼ਤੇ ਬਾਅਦ ਤੁਹਾਨੂੰ ਤੁਹਾਡੇ ਪੈਸੇ ਵੀ ਮਿਲਣਗੇ, ਨਾ ਮਿਲੂ ਤੁਹਾਨੂੰ ਭੱਤਾ ਵੀ ਦਿਆਂਗੇ, ਤੁਹਾਨੂੰ ਸੱਠ ਦਿਨ ਕਣਕ ਝੋਨੇ ਵਾਲੇ ਵੀ ਛੱਡ ਤੇ ਵੀ ਤੁਹਾਨੂੰ ਉਦੋਂ ਕੰਮ ਮਿਲਦਾ। ਤਾਂ ਵਿਰੋਧੀਆਂ ਦੇ ਢਿੱਡ ਦੁਖਦੇ ਐ। ਭਰਾਓ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਹੁਣ ਪੰਜਾਬ 'ਚ ਵੀ ਆਪਣੇ ਤੁਸੀਂ ਕਿਸੇ ਨੂੰ ਵੇਖ ਲਿਓ, ਜੇ ਮੋਦੀ ਸਾਹਿਬ ਨੇ ਆਉਣਾ ਹੁੰਦਾ, ਵਿਰੋਧੀ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਜੀ ਪੰਜਾਬ ਨੂੰ ਪੈਕੇਜ ਕੀ ਮਿਲੂਗਾ, ਅਮਿਤ ਸ਼ਾਹ ਜੀ ਆ ਰਹੇ ਜੀ, ਪੰਜਾਬ ਨੂੰ ਪੈਕੇਜ ਕੀ ਮਿਲੂਗਾ। ਸੁਭਾਸ਼ ਜੀ, ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਪੈਕੇਜ ਦੀ ਗੱਲ ਕਰਦੇ ਆ ਲੋਕੀ, ਮੋਦੀ ਸਾਹਿਬ ਉਹ ਆ ਜਿਹੜੇ ਇੱਥੇ ਰਹਿ ਕੇ ਕੰਮ ਕੀਤਾ, ਜਿੰਨੇ ਜਣੇ ਸਟੇਜ ਤੇ ਬੈਠੇ ਇਹਨਾਂ ਦੇ ਨਾਲ ਕੰਮ ਕੀਤਾ। ਉਹ ਗਲੀ ਗਲੀ ਜਾਣਦੇ ਆ, ਬੱਚੇ ਬੱਚੇ ਨੂੰ ਜਾਣਦੇ ਆ ਪੰਜਾਬ ਦੇ ਨੂੰ, ਪੰਜਾਬੀਆਂ ਦਾ ਦਰਦ ਕੀ ਆ, ਪੰਜਾਬੀ ਸੋਚਦੇ ਕੀ ਆ। ਦੋ ਹਜ਼ਾਰ ਚੌਦਾਂ 'ਚ ਸਰਕਾਰ ਬਣਦੀ ਹੈ, ਬਣਦੇ ਸਾਰ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣ ਦਾ ਗੱਲ ਕਰਦੇ, ਕੌਣ ਕਰਦਾ? ਮੋਦੀ ਸਾਹਿਬ ਕਰਕੇ ਖੁੱਲਿਆ, ਕਿਸੇ ਹੋਰ ਕਰਕੇ ਅੱਜ ਤੱਕ ਤਾਂ ਨਹੀਂ ਖੁੱਲਿਆ। ਜੇ ਉੱਨੀ ਸੌ ਚੁਰਾਸੀ ਦੇ ਵਿੱਚ ਸਜ਼ਾਵਾਂ ਮਿਲੀਆਂ, ਕੇਸ ਖੁੱਲੇ ਬੰਦ ਹੋਏ, ਸਿੱਟ ਰੀਓਪਨ ਕੀਤੀ, ਮੋਦੀ ਸਾਹਿਬ ਨੇ ਸਿੱਟ ਖੁੱਲ ਆਪਣੀ ਬਣਾਈ ਨਵੀਂ। ਅੱਜ ਜੇ ਸੱਜਣ ਕੁਮਾਰ ਅੰਦਰ ਹੈ, ਜਗਦੀਸ਼ ਟਾਈਟਲਰ ਹੋਣਾ ਨੂੰ ਸਜ਼ਾ ਹੋਈ, ਕਿਹਦੇ ਕਰਕੇ ਹੋਈ? ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਕਰਕੇ ਹੋਈ।
ਅੱਜ ਕਾਲੀ ਸੂਚੀ ਖਤਮ ਕੀਤੀ। ਬੜੇ ਲੋਕ ਆਂਦੇ ਸੀ ਜਿਹੜੇ ਵਿਦੇਸ਼ਾਂ 'ਚ ਬੈਠੇ ਵਾਪਸ ਨਹੀਂ ਸੀ ਆ ਸਕਦੇ, ਜੇ ਅੱਜ ਉਹ ਕਾਲੀ ਸੂਚੀ ਵੀ ਖਤਮ ਕੀਤੀ ਤੇ ਮੋਦੀ ਸਾਹਿਬ ਨੇ ਖਤਮ ਕੀਤੀ। ਜੇ ਬੰਦੀ ਸਿੰਘ ਵੀ ਛੱਡੇ ਤੇ ਮੋਦੀ ਸਾਹਿਬ ਨੇ ਖਤਮ ਛੱਡੇ। ਸੋ ਭਰਾਵੋ, ਮੋਦੀ ਸਾਹਿਬ ਤਾਂ ਉਹ ਹੈ ਜਿਹੜੇ ਬਿਨਾਂ ਮੰਗਿਆਂ ਦਿੰਦੇ ਆ। ਆ ਮੇਰੇ ਨੌਜਵਾਨ ਵੀਰ ਬੈਠੇ ਆ ਇੱਥੇ, ਇਹਨਾਂ ਦੀ ਬੜੀ ਡਿਮਾਂਡ ਹੁੰਦੀ ਸੀ ਨੌਜਵਾਨਾਂ ਦੀ ਕਿ ਜਿਵੇਂ ਜਵਾਹਰ ਲਾਲ ਨਹਿਰੂ ਦੇ ਨਾਂ ਤੇ ਦੇਣਾ ਨਾ, ਉਵੇਂ ਸਾਡੇ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਵੀ ਕੋਈ ਦਿਨ ਚਾਹੀਦਾ। ਤੇ ਮੋਦੀ ਸਾਹਿਬ ਨੇ ਉਹਨਾਂ ਦੀ ਗੱਲ ਸੁਣ ਕੇ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਬਜ਼ੁਰਗਾਂ ਦੀ, ਵੀਰ ਬਾਲ ਦਿਵਸ, ਜਿੱਦਣ ਸ਼ਹਾਦਤ ਸੀ ਉਸ ਦਿਨ ਨੂੰ ਵੀਰ ਬਾਲ ਦਿਵਸ ਮਨਾਇਆ। ਤੇ ਖੁਸ਼ੀ ਦੀ ਗੱਲ ਕੀ ਹੈ ਆਪਣੇ ਪੰਜਾਬੀਆਂ ਲਈ, ਇਹ ਹੁਣ ਵੀਰ ਬਾਲ ਦਿਵਸ ਕੱਲਾ ਫਤਿਹਗੜ੍ਹ ਸਾਹਿਬ ਸਰਹੰਦ ਨਹੀਂ ਮਨਾਇਆ ਜਾਂਦਾ, ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕੋਈ ਸਰਕਾਰੀ ਸਕੂਲ ਹੈ, ਸਰਕਾਰੀ ਕਾਲਜ ਹੈ, ਸਰਕਾਰੀ ਦਫ਼ਤਰ ਹੈ, ਸਰਕਾਰੀ ਅਦਾਰਾ ਹੈ, ਚਾਹੇ ਕੋਈ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ, ਹਰ ਬੰਦਾ ਵੀਰ ਬਾਲ ਦਿਵਸ ਮਨਾਉਂਦਾ। ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਦੱਸਿਆ ਜਾਂਦਾ ਕਿ ਕੀ ਗੁਰੂ ਸਾਹਿਬ ਸੀ, ਕੀ ਸ਼ਹਾਦਤ ਸੀ। ਹੋ ਸਕਦੀ ਏਡੀ ਵੱਡੀ ਗੱਲ ਕਰ। ਉਹ ਪੈਕੇਜ ਦੀ ਗੱਲ ਕਰਦੇ ਐ। ਅੱਜ ਦੇਖੋ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਆ, ਤੁਹਾਡੇ ਹੀ ਇੱਥੇ ਆ ਭਾਰਤ ਮਾਲਾ ਵਾਲੀ ਕਿੱਡਾ ਹਾਈਵੇ ਨਿਕਲਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਸਿਰਫ ਔਰ ਸਿਰਫ ਪੰਜਾਬ ਦੇ ਵਿੱਚ ਸਤਾਰਾਂ ਸੌ ਕਿਲੋਮੀਟਰ ਨੈਸ਼ਨਲ ਹਾਈਵੇ ਸੀ, ਅੱਜ ਤਕਰੀਬਨ ਪੌਣੇ ਗਿਆਰਾਂ ਹਜ਼ਾਰ ਕਿਲੋਮੀਟਰ ਨੈਸ਼ਨਲ ਹਾਈਵੇ ਹੈ। ਕਿਸੇ ਸ਼ਹਿਰ ਤੋਂ ਕਿਸੇ ਸ਼ਹਿਰ ਚਲੇ ਜਾਓ, ਚਾਰ ਤੋਂ ਛੇ ਮਾਰਗੀ ਸੜਕਾਂ ਤੇ ਜਾਓਗੇ, ਹਜ਼ਾਰਾਂ ਕਰੋੜ ਰੁਪਈਆ ਮੋਦੀ ਸਾਹਿਬ ਨੇ ਇਹਨਾਂ ਸਾਲਾਂ 'ਚ ਦਿੱਤਾ। ਸੂਬਾ ਕੋਈ ਉਦੋਂ ਤਰੱਕੀ ਕਰਦਾ, ਆਪਾਂ ਲੈਂਡਲੌਕ ਸਟੇਟ ਹੈ, ਜੇ ਉੱਥੇ ਰੋਡ ਚੰਗੀਆਂ ਹੋਣ, ਰੇਲਵੇ ਚੰਗੀ ਹੋਵੇ। ਤੁਹਾਨੂੰ ਜਾਣ ਕੇ ਖੁਸ਼ੀ ਹੋਊ ਕਿ ਪਿਛਲੇ ਦਸਾਂ ਬਾਰਾਂ ਸਾਲਾਂ ਦੇ ਵਿੱਚ ਜਿੱਦਣ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਤਕਰੀਬਨ ਪੱਚੀ ਹਜ਼ਾਰ ਕਰੋੜ ਰੁਪਈਆ ਪੰਜਾਬ ਦੀ ਰੇਲਵੇ ਦੇ ਉੱਤੇ ਲੱਗਿਆ। ਸਪੈਸ਼ਲ ਰੇਲਵੇ ਫਰੇਟ ਕੋਰੀਡੋਰ ਬਣੇ ਆ ਤਾਂ ਕਿ ਪੰਜ ਫਰੇਟ ਕੋਰੀਡੋਰ ਬਣੇ ਆ ਤਾਂ ਕਿ ਸਮਾਨ ਇੱਥੋਂ ਸਿੱਧਾ ਲੁਧਿਆਣੇ ਤੋਂ ਬੰਗਾਲ ਜਾ ਸਕੇ, ਤੁਹਾਨੂੰ ਕੋਈ ਦਿੱਲੀ ਨਾ ਜਾਣਾ ਪਵੇ, ਤੁਹਾਨੂੰ ਕੋਈ ਕਿਤੇ ਨਾ ਜਾਣਾ ਪਵੇ। ਕੱਲ ਜਿਹੜਾ ਰੇਲਵੇ ਦਾ ਬਜਟ ਆਇਆ, ਉਸ ਰੇਲਵੇ ਦੇ ਬਜਟ 'ਚ ਦੋ ਹਜ਼ਾਰ ਨੌ 'ਚ ਸਿਰਫ ਦੋ ਸੌ ਪੱਚੀ ਕਰੋੜ ਰੁਪਏ ਪੰਜਾਬ ਲਈ ਸੀ ਤੇ ਇਸ ਸਾਲ ਛਪੰਜਾ ਸੌ ਤਿਹੱਤਰ ਕਰੋੜ ਰੁਪਏ, ਤਕਰੀਬਨ ਪੱਚੀ ਗੁਣਾ ਵੱਧ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ। ਨੌਜਵਾਨ ਮੰਗ ਕਰਦੇ ਸੀ, ਆ ਮੁਹਾਲੀ ਜ਼ਿਲ੍ਹਾ, ਵਸ਼ਿਸ਼ਟ ਸਾਹਿਬ ਤੁਹਾਡਾ ਮੁਹਾਲੀ ਜ਼ਿਲ੍ਹੇ ਵੇਲੇ ਤੁਸੀਂ ਵੀ ਗਏ ਜਾ ਕੇ ਪ੍ਰਧਾਨ ਮੰਤਰੀ ਜੀ ਨੂੰ, ਸੁਭਾਸ਼ ਜੀ ਵੀ ਗਏ ਕਿ ਜਾ ਕੇ ਮੁਹਾਲੀ ਦਾ ਏਅਰਪੋਰਟ ਦਾ ਨਾਮ ਸਾਡੀ ਲੀਡਰਸ਼ਿਪ ਗਈ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਣਾ ਚਾਹੀਦਾ। ਤੇ ਮੋਦੀ ਜੀ ਨੇ ਉਦੋਂ ਹੀ ਮੰਗ ਸਵੀਕਾਰ ਕੀਤੀ ਜੀ ਅੱਜ ਮੁਹਾਲੀ ਦੇ ਏਅਰਪੋਰਟ ਦਾ ਨਾਮ ਵੀ ਰੱਖਿਆ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ, ਤੇ ਉਹ ਮੋਦੀ ਸਾਹਿਬ ਦੀ ਦੇਣ। ਫਿਰ ਪੰਜਾਬੀਆਂ ਦੀ ਮੰਗ ਸੀ ਕਿ ਮੁਹਾਲੀ ਦਾ ਏਅਰਪੋਰਟ ਹੈਗਾ, ਸਾਨੂੰ ਇੱਕ ਆਦਮਪੁਰ ਵੀ ਏਅਰਪੋਰਟ ਚਾਹੀਦਾ। ਤੇ ਮੋਦੀ ਸਾਹਿਬ ਨੇ ਉਹ ਪੰਜਾਬੀਆਂ ਦੀ ਮੰਗ ਵੀ ਸਵੀਕਾਰ ਕੀਤੀ। ਅੱਜ ਆਦਮਪੁਰ ਦੇ ਵਿੱਚ ਵੀ ਏਅਰਪੋਰਟ ਹੈ ਤੇ ਉੱਥੋਂ ਰੋਜ਼ ਉਡਾਨਾਂ ਭਰੀਆਂ ਜਾਂਦੀਆਂ। ਫਿਰ ਆਪਣੇ ਨੌਜਵਾਨਾਂ ਨੇ ਮੰਗ ਕਰ ਲਈ, ਸਭ ਨੇ ਮੰਗ ਕਰ ਲਈ, ਬਜ਼ੁਰਗਾਂ ਨੇ, ਕਿ ਜੀ ਹੁਣ ਇਸ ਏਅਰਪੋਰਟ ਦਾ ਨਾਮ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਮ ਦੇ ਉੱਤੇ ਰੱਖਿਆ ਜਾਣਾ ਚਾਹੀਦਾ।
ਤੇ ਤੁਹਾਨੂੰ ਦੱਸਣ ਲੱਗਿਆ ਮੈਨੂੰ ਖੁਸ਼ੀ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਹੈ ਕਿ ਮੋਦੀ ਸਾਹਿਬ ਉਚੇਚੇ ਤੌਰ ਤੇ ਜਿੱਦਣ ਬਜਟ ਸੈਸ਼ਨ ਸੀ ਇੱਕ ਫਰਵਰੀ ਨੂੰ ਆਉਂਦੇ ਐ ਤੇ ਆਦਮਪੁਰ ਆ ਕੇ ਨਤਮਸਤਕ ਵੀ ਹੁੰਦੇ ਐ ਤੇ ਆਦਮਪੁਰ ਏਅਰਪੋਰਟ ਦਾ ਨਾਮ ਵੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਪਾਵਨ ਨਾਮ ਦੇ ਉੱਤੇ ਰੱਖ ਕੇ ਜਾਂਦੇ। ਫਿਰ ਲੁਧਿਆਣੇ ਦੀ ਇੰਡਸਟਰੀ ਦੀ ਬੜੀ ਵੱਡੀ ਮੰਗ ਸੀ ਕਿ ਲੁਧਿਆਣੇ ਦੇ ਵਿੱਚ ਏਅਰਪੋਰਟ ਹੋਣਾ ਚਾਹੀਦਾ, ਤੇ ਉਸੇ ਦਿਨ ਉਸ ਹਲਵਾਰਾ ਏਅਰਪੋਰਟ ਦਾ ਵੀ ਉਦਘਾਟਨ ਕਰਕੇ ਜਾਂਦੇ। ਖਾਲਸਾ ਜੀ, ਮੋਦੀ ਸਾਹਿਬ ਤਾਂ ਹਰ ਵੇਲੇ ਦੇਣ ਨੂੰ ਤਿਆਰ ਹੈ, ਉਹ ਆਪਣੇ ਚੋਂ ਇੱਥੋਂ ਹੀ ਗਏ ਹੈ। ਅੱਜ ਜੇ ਏਅਰਪੋਰਟ ਬਣੇ ਹੈ, ਅੱਜ ਜੇ ਰੇਲਵੇ ਦੀ ਡਿਵੈਲਪਮੈਂਟ ਹੋਈ ਹੈ, ਅੱਜ ਜੇ ਚੰਗੇ ਹਾਈਵੇ ਬਣੇ ਹੈ, ਤਾਂ ਫਾਇਦਾ ਪਤਾ ਕੀ ਹੈ? ਹਿੰਦੁਸਤਾਨ ਦਾ ਯੂਰਪ ਨਾਲ ਐਗਰੀਮੈਂਟ ਹੋਇਆ। ਪੰਜਾਬ ਦੇ ਵਿੱਚ ਲੋਕਾਂ ਦੇ ਜਿੰਨੀ ਇੰਡਸਟਰੀ ਸੀ, ਚਾਹੇ ਕੋਈ ਕੱਪੜਾ ਸੀ, ਚਾਹੇ ਹੌਜਰੀ ਸੀ, ਕਿਸੇ ਤਰ੍ਹਾਂ ਦੀ ਇੰਡਸਟਰੀ ਸੀ, ਅੱਜ ਉਸ ਇੰਡਸਟਰੀ ਦੇ ਆਰਡਰ ਡਬਲ ਟ੍ਰਿਪਲ ਹੋਣਗੇ। ਪਰ ਜਾਊਗਾ ਕਿਵੇਂ? ਇਹਨਾਂ ਤਰੀਕਿਆਂ ਦੇ ਥਰੂ ਹੀ ਜਾਊਗਾ। ਅੱਜ ਅਮਰੀਕਾ ਨਾਲ ਡੀਲ ਕੀਤੀ ਹੈ, ਝੁਕੇ ਨਹੀਂ ਮੋਦੀ ਸਾਹਿਬ। ਅਮਰੀਕਾ ਝੁਕਾਉਣਾ ਚਾਹੁੰਦਾ ਸੀ ਕਿ ਤੁਸੀਂ ਐਗਰੀਕਲਚਰ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਸਮਝੌਤਾ ਕਰੋ, ਬਿਲਕੁਲ ਨਹੀਂ ਝੁਕੇ। ਤੇ ਅੱਜ ਅਠਾਰਾਂ ਪਰਸੈਂਟ ਆਪਣੇ ਨਾਲ ਦੇ ਜਿੰਨੇ ਗੁਆਂਢੀ ਮੁਲਕ ਹੈ, ਜੇ ਅੱਜ ਉੱਥੇ ਸਭ ਤੋਂ ਵਧੀਆ ਕਿਸੇ ਨਾਲ ਡੀਲ ਹੋਈ ਤੇ ਆਪਣੀ ਹੋਈ ਹੈ ਜਾਂ ਨਰਿੰਦਰ ਮੋਦੀ, ਜਿਹੜਾ ਆਪਣੇ ਦੇਸ਼ ਲਈ ਕੰਮ ਕਰਦਾ ਹੈ, ਦੇਸ਼ ਲਈ ਖੜਦਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਅਸ਼ਵਨੀ ਜੀ ਨੇ ਗੱਲਾਂ ਕਰਨੀਆਂ ਪੰਜਾਬ ਸਰਕਾਰ ਬਾਰੇ, ਭਗਵੰਤ ਮਾਨ ਬਾਰੇ, ਜੀ ਰਾਮ ਜੀ ਬਾਰੇ, ਮੈਂ ਉਹਨਾਂ ਦੇ ਵਿਸਤਾਰ 'ਚ ਨਹੀਂ ਜਾਣਾ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ, ਸਾਲ ਇੱਕ ਹੈ, ਆਪਾਂ ਪੰਜਾਬੀਆਂ ਦੇ ਦਿਲ ਜਿੱਤਣੇ। ਲੋਕਾਂ ਦੇ ਮੁੰਡੇ ਅੱਜ ਨਸ਼ੇ ਨਾਲ ਮਰ ਰਹੇ। ਪੰਜਾਬ ਦੇ ਵਿੱਚ ਹਾਲਾਤ ਪਤਾ ਕੀ ਹੈ? ਕੋਈ ਇਹ ਨਹੀਂ ਆਂਹਦਾ ਸਾਡੇ ਬੱਚੇ ਨੂੰ ਹੁਣ ਨੌਕਰੀ ਦਿਓ, ਇਹ ਕੰਮ ਮੁੱਕ ਗਿਆ। ਉਹ ਆਂਹਦੇ ਕਿ ਪੰਜਾਬ 'ਚ ਨਸ਼ਾ ਹੀ ਇੰਨਾ ਹੋ ਗਿਆ, ਹਾਲਾਤ ਹੀ ਇੰਨੇ ਮਾੜੇ ਹੋ ਗਏ, ਪਿੰਡਾਂ 'ਚ ਜਾ ਕੇ ਵੇਖੋ ਲੋਕਾਂ ਨੇ ਬੱਚੇ ਘਰ ਬਾਏ ਵੀ ਅਸੀਂ ਪੜ੍ਹਨ ਨਹੀਂ ਭੇਜਣਾ, ਬਈ ਜੇ ਘਰੋਂ ਗਿਆ ਪਤਾ ਨਹੀਂ ਨਸ਼ਾ ਕਰਨ ਲੱਗ ਜੂ, ਕੋਈ ਗੈਂਗਸਟਰ ਚੁੱਕ ਲੂ, ਕੋਈ ਫਿਰੌਤੀ ਆ ਜੂ, ਇੰਨੇ ਮਾੜੇ ਹਾਲਾਤ। ਨੌਕਰੀਆਂ ਆਪਣੀਆਂ ਦਿੱਲੀ ਵਾਲਿਆਂ ਨੂੰ ਦੇਈ ਜਾਂਦੇ ਆ। ਜੇ ਸੂਬੇ 'ਚ ਲਾਅ ਐਂਡ ਆਰਡਰ ਹੀ ਠੀਕ ਨਾ ਹੋਵੇ, ਉੱਥੇ ਕੀ ਹਾਲਾਤ ਹੋਣੇ? ਸੋ ਆਓ ਰਲ ਕੇ ਆਪਣੇ ਪੰਜਾਬ ਨੂੰ ਬਚਾਈਏ, ਤਕੜੇ ਹੋਈਏ, ਦਿਨ ਰਾਤ ਮਿਹਨਤ ਕਰੀਏ। ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਆਉਣ ਤੇ ਧੰਨਵਾਦ ਤੇ ਸਮੁੱਚੀ ਖਰੜ ਹਲਕੇ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ, ਜਿਨ੍ਹਾਂ ਨੇ ਐਡੇ ਛੋਟੇ ਸਮੇਂ 'ਚ ਐਡਾ ਵੱਡਾ ਪ੍ਰੋਗਰਾਮ ਕੀਤਾ। ਬਹੁਤ ਬਹੁਤ ਧੰਨਵਾਦ ਸਾਰਿਆਂ।